ਦਿੱਲਜੀਤ ਦੋਸਾਂਝ ਨੂੰ ਜਸਟਨ ਟਰੂਡੋ ਨੇ ਔਨ ਸਟੇਜ ਪੰਜਾਬ ਦਾ ਪੁੱਤ ਕੀ ਕਹਿ ਦਿੱਤਾ, ਉਹਦੇ ਉੱਤੇ BJP ਲੀਡਰ ਖਾਸ ਕਰਕੇ ਮਨਜਿੰਦਰ ਸਿੰਘ ਸਿਰਸਾ ਬਿਆਨ ਦੇ ਕੇ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਸਵਾਲ ਚੁੱਕੇ ਨੇ, ਇਸ ਮਾਮਲੇ ਦੇ ਉੱਤੇ ਤੰਜ ਕੱਸੇ ਨੇ, ਦਿਲਜੀਤ ਸਿੰਘ ਦੋਸਾਂਝ ਉੱਤੇ ਤੰਜ ਕੱਸੇ ਨੇ। ਸਿੰਗਰ ਦਿੱਲਜੀਤ ਦੋਸਾਂਝ ਬੇਸ਼ੱਕ ਪੂਰੀ ਦੁਨੀਆ ਦੇ ਵਿੱਚ ਨਾਮ ਖੱਟ ਚੁੱਕੇ ਨੇ, ਪਰ ਪੰਜਾਬ ਦਾ ਪੁੱਤ ਕਹਿਣ ਤੇ BJP ਲੀਡਰ ਮਨਜਿੰਦਰ ਸਿਰਸਾ ਕਿਉਂ ਅੱਗ ਬਬੂਲਾ ਹੋ ਗਏ, ਕਿਉਂ ਉਹਨਾਂ ਦਾ ਪਾਰਾ ਚੜ੍ਹ ਗਿਆ? ਇਸ ਉੱਤੇ ਅਕਾਲੀ ਦਲ ਦੇ ਵੱਲੋਂ ਪਹਿਲਾ ਬਿਆਨ ਜਾਰੀ ਕਰ ਦਿੱਤਾ ਗਿਆ। ਹੈਰਾਨੀ ਦੀ ਗੱਲ ਹੈ ਵੈਸੇ, ਮਨਜਿੰਦਰ ਸਿਰਸਾ ਇਸ ਉੱਤੇ ਸਵਾਲ ਕਿਉਂ ਕਰਦੇ? ਕਿ ਉਹਨਾਂ ਨੂੰ ਮਾਣ ਨਹੀਂ ਹੈ ਕਿ ਉਹ ਪੰਜਾਬ ਦੇ ਵਿੱਚ ਪੈਦਾ ਹੋਏ ਜਾਂ ਪੰਜਾਬ ਦੇ ਨਾਲ ਉਹ ਤਾਲੁਕ ਰੱਖਦੇ ਨੇ? ਕਿ ਉਹਨਾਂ ਨੂੰ ਮਾਣ ਨਹੀਂ ਹੈ ਕਿ ਉਹ ਪੰਜਾਬ ਦੇ ਵਿੱਚ ਰਹੇ ਨੇ ਜਾਂ ਪੰਜਾਬ ਦੇ ਨਾਲ ਉਹਨਾਂ ਦਾ ਨਾਂ ਜੁੜਦਾ ਆ? ਪੰਜਾਬ ਤੋਂ ਕੀ ਨਫ਼ਰਤ ਕਰਨ ਲੱਗ ਗਏ ਨੇ ਮਨਜਿੰਦਰ ਸਿਰਸਾ? ਇਹ ਸਾਰਾ ਕਨਸੈਪਟ ਇੱਥੇ ਆ ਕੇ ਖੜ ਗਿਆ ਕਿ ਦਿਲਜੀਤ ਨੂੰ ਭਾਰਤ ਦਾ ਪੁੱਤ ਕਿਉਂ ਨਹੀਂ ਕਿਹਾ, ਪੰਜਾਬ ਦਾ ਕਿਉਂ ਕਿਹਾ? ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ? ਕੀ ਪੰਜਾਬ ਜਿਹੜਾ ਹੈ ਉਹ ਭਾਰਤ ਦੀ ਇੱਕ ਸਟੇਟ ਨਹੀਂ? ਜੇ ਪੰਜਾਬ ਦਾ ਨਾਮ ਰਾਸ਼ਟਰਗਾਨ ਦੇ ਵਿੱਚ ਆ ਸਕਦਾ ਹੈ, ਜੇ ਭਾਰਤ ਦਾ ਨਾਮ ਉਚੇਚੇ ਤੌਰ ਦੇ ਉੱਤੇ ਭਾਰਤ ਅੰਦਰ ਲਿਆ ਜਾਂਦਾ ਹੈ, ਤਾਂ ਪੰਜਾਬ ਦਾ ਪੁੱਤ ਕਿਸੇ ਨੂੰ ਕਹਿਣ ਦੇ ਉੱਤੇ BJP ਨੂੰ ਦੁਵਿਧਾ ਕੀ ਹੈ, ਦਿੱਕਤ ਕੀ ਹੈ? ਕੀ ਅਸੀਂ ਇਹ ਲਾਈਨ ਹਰ ਰੋਜ਼ ਨਹੀਂ ਪੜ੍ਹਦੇ, ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦਰਾਵਿੜ, ਉਤਕਲ, ਬੰਗਾ? ਜੇ ਪੜ੍ਹਦੇ ਹਾਂ ਤੇ ਇਹਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਸਾਨੂੰ ਸੁਣਾਈ ਨਹੀਂ ਦਿੰਦਾ, ਜਾਂ ਪੰਜਾਬ ਨੂੰ ਜੇ ਪਹਿਲੇ ਨੰਬਰ ਤੇ ਲਿਖਿਆ ਗਿਆ ਆ ਤਾਂ ਕੀ ਉਹ ਆਪਾਂ ਵਿਸਾਰ ਜਾਂਦੇ ਆ, ਭੁੱਲ ਜਾਂਦੇ ਆ? ਇੱਥੇ ਆ ਕੇ ਬੜੇ ਸਵਾਲ ਖੜੇ ਹੁੰਦੇ ਜਿਨ੍ਹਾਂ ਦਾ ਜਵਾਬ ਮਨਜਿੰਦਰ ਸਿਰਸਾ ਨੂੰ ਦੇਣਾ ਬਣਦਾ ਹੈ। ਮਨਜਿੰਦਰ ਸਿਰਸਾ ਨੂੰ ਇਹ ਦੱਸਣਾ ਬਣਦਾ ਹੈ ਕਿ ਉਹ ਇਸ ਉੱਤੇ ਕੀ ਟਿੱਪਣੀ ਰੱਖਦੇ ਨੇ, ਕੀ ਵਿਚਾਰ ਰੱਖਦੇ ਨੇ, ਕੀ ਪੰਜਾਬ ਨੂੰ ਉਹ ਭਾਰਤ ਦਾ ਹਿੱਸਾ ਨਹੀਂ ਸਮਝਦੇ? ਹੈਰਾਨੀ ਦੀ ਗੱਲ ਹੈ, ਇੱਕ ਪਾਸੇ ਤੁਸੀਂ ਵੱਖਵਾਦੀਆਂ ਦੇ ਖਿਲਾਫ ਮੁਹਿੰਮ ਛੇੜਦੇ ਹੋ, ਇੱਕ ਪਾਸੇ ਤੁਸੀਂ ਵੱਖਵਾਦੀਆਂ ਦੀ ਵਿਚਾਰਧਾਰਾ ਨੂੰ ਨਿੰਦਦੇ ਹੋ, ਦੂਜੇ ਪਾਸੇ ਤੁਸੀਂ ਪੰਜਾਬ ਨੂੰ ਅਪਣਾਉਣ ਲੱਗਿਆਂ ਐਦਾਂ ਦਾ ਹਰਖ ਕਰਦੇ ਹੋ। ਇਹੋ ਜਿਹੀ ਸਥਿਤੀ ਦੇ ਵਿੱਚ ਵਾਜਿਬ ਬਿਆਨ ਜਾਰੀ ਕੀਤਾ ਗਿਆ, ਇਹੋ ਜਿਹੀ ਸਥਿਤੀ ਦੇ ਵਿੱਚ ਵਾਜਬ ਗੱਲਾਂ ਕਹਿ ਕੇ ਇੱਕ ਟਿੱਪਣੀ ਜਿਹੜੀ ਆ ਉਹ ਅਕਾਲੀ ਦਲ ਵੱਲੋਂ ਕੀਤੀ ਗਈ ਹੈ ਔਰ ਉਹ ਬੜੀ ਸਹੀ ਪ੍ਰਤੀਤ ਹੁੰਦੀ ਹੈ। ਖੈਰ, ਤੁਹਾਨੂੰ ਉਹ ਕਿਸ ਤਰ੍ਹਾਂ ਪ੍ਰਤੀਤ ਹੋਈ ਹੈ, ਤੁਹਾਡਾ ਉਸ ਸਥਿਤੀ ਬਾਰੇ, ਉਸ ਟਿੱਪਣੀ ਬਾਰੇ ਕੀ ਰਾਏ ਹੈ, ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟਸ ਦੱਸਣਾ ਨਾ ਭੁੱਲਣਾ। ਔਰ ਆਓ ਸੁਣਦੇ ਹਾਂ ਆਖਿਰਕਾਰ ਅਕਾਲੀ ਲੀਡਰ ਬੋਲੇ ਕੀ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਪੁੱਤ BJP ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ ਦਿੱਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ। ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਇੱਕ ਭਾਰਤੀ ਆ, ਪੰਜਾਬੀ ਨਹੀਂ। ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ। ਸਿਰਸਾ ਸਾਹਿਬ, ਮੈਂ ਹੈਰਾਨ ਹਾਂ ਇਹ ਤੁਹਾਡੇ ਬਿਆਨ ਤੇ, ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਆਗੂ ਰਹੇ। ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ, ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬੀ ਅਸੀਂ ਪਹਿਲਾਂ। ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ, ਸਿੰਧ, ਗੁਜਰਾਤ, ਮਰਾਠਾ, ਪੰਜਾਬ ਪਹਿਲਾਂ ਆਉਂਦਾ। ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਹੀ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ। ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋਗੀ, ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ BJP ਦੀ ਸੋਚ ਦੱਸਦੀ ਹੈ ਕਿ ਅੱਜ ਦੀ BJP ਕੀ ਸੋਚ ਰਹੀ ਹੈ। ਕੱਲਾ ਕੱਲਾ ਪੰਜਾਬੀ ਤੁਹਾਤੋਂ ਇਹ ਸਵਾਲ ਜ਼ਰੂਰ ਕਰੂਗਾ, ਜਵਾਬ ਮੰਗੂਗਾ। ਪੰਜਾਬ, ਪੰਜਾਬੀਅਤ ਜਿੰਦਾਬਾਦ। ਰਾਜਸਥਾਨ ਦੇ ਵਿੱਚ ਤੇਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ। ਪਹਿਲਾਂ ਹੀ ਕਾਨੂੰਨ ਬਦਲਿਆ ਸੀ ਹਲੇ BJP ਨੇ, ਤੇ ਪਹਿਲਾ ਪਰਚਾ ਪੂਰੇ ਦੇਸ਼ 'ਚ ਇੱਕ ਸਿੱਖ ਤੇ। ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ, ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਉਹ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਹੈ। ਮਤਲਬ ਕੋਈ ਵੀ ਕਾਨੂੰਨ ਬਣਦਾ, ਉਹ ਸਾਡੇ ਵਾਸਤੇ ਹੀ ਬਣਦਾ। ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ, ਕਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਜਿੰਦਾਬਾਦ ਕਹਾਂਗੇ। ਅਸੀਂ ਪਹਿਲਾਂ ਪੰਜਾਬੀ ਹਾਂ, ਬਾਕੀ ਬਾਅਦ ਵਿੱਚ। ਇਹ ਦੇਸ਼ ਸਾਡਾ, ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਦੇਸ਼ ਦਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 70% ਤੋਂ ਵੱਧ ਕੁਰਬਾਨੀਆਂ, ਫਾਂਸੀਆਂ, ਕਾਲੇ ਪਾਣੀ, ਜੇਲ੍ਹਾਂ, ਕੁੱਟਾਂ ਮਾਰਾਂ, ਤਸ਼ੱਦਦ ਅਸੀਂ ਝੱਲਿਆ। ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ ਪੰਜਾਬ ਨੇ ਝੱਲੀ ਆ। ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ, ਦਿੱਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ ਪੰਜਾਬ ਦਾ ਨਾਂ ਰੋਸ਼ਨ ਕਰ ਰਿਹਾ ਹੈ, ਤਾਂ ਪੰਜਾਬ ਕਿੱਥੇ ਹੈ? ਪੰਜਾਬ ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ, ਪੰਜਾਬ ਭਾਰਤ ਦੇ ਵਿੱਚ ਹੀ ਆ। ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਅਸੀਂ ਪੰਜਾਬੀ ਹਾਂ, ਅਸੀਂ ਭਾਰਤੀ ਵੀ ਹਾਂ।
Subscribe to One India channel and never miss an update.